ਰਾਜਨੀਤੀ ਦੇ ਵਿੱਚ ਇੱਕ ਤਰ੍ਹਾਂ ਦੇ ਨਹੀਂ, ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਕਿਸਮ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਕਿ ਆਪਣੀ ਪਾਰਟੀ ਦੇ ਗਲਤ ਕੰਮਾਂ ਦੇ ਵੀ ਖਿਲਾਫ ਬੋਲਦੇ ਆ। ਜੇਕਰ ਕੋਈ ਗਲਤ ਫੈਸਲਾ ਕੀਤਾ ਜਾਂਦਾ ਤਾਂ ਇਹ ਗੱਲ ਕਹਿੰਦੇ ਕਿ ਇਹ ਗਲਤ ਹੈ। ਦੂਜੀ ਕਿਸਮ ਦੇ ਲੋਕ ਉਹ ਹੁੰਦੇ ਆ ਜਿਹੜੇ ਕਹਿੰਦੇ ਵੀ ਭਾਈ ਆਪਾਂ ਹੁਣ ਨਹੀਂ ਕੁਝ ਬੋਲਣਾ, ਸੱਚ ਕੁਝ ਹੋਰ ਆ, ਪਰ ਪਾਰਟੀ ਦੇ ਵਿੱਚ ਵੀ ਆ ਤੇ 3 ਸਾਲ ਜਾਂ 5 ਸਾਲ ਜਾਂ 2 ਸਾਲ ਜਾਂ 1 ਸਾਲ ਹਾਲੇ ਬਾਕੀ ਪਿਆ, ਮੌਕੇ ਦੇ ਉੱਤੇ ਦੇਖਾਂਗੇ, ਪਰ ਗਲਤ ਆ। ਇੱਕ ਕਿਸਮ ਉਹ ਹੁੰਦੀ ਜਿਹੜੀ ਕਿ ਗਲਤ ਗੱਲ ਨੂੰ ਆਪਣੀ ਪਾਰਟੀ ਹਾਈ ਕਮਾਨ ਦੇ ਕੋਲ ਰੱਖਦੀ ਆ। ਇੱਕ ਕਿਸਮ ਉਹ ਹੁੰਦੀ ਜਿਹੜੀ ਕਹਿੰਦੀ ਜੀ ਕਿ ਜੇਕਰ ਮੈਨੂੰ ਟਿਕਟ ਨਾ ਮਿਲੀ ਤੇ ਫਿਰ 6 ਕੁ ਮਹੀਨੇ ਪਹਿਲਾਂ ਮੈਂ ਪਟਾਕਾ ਪਾਊਂ, ਫਿਰ ਮੈਂ ਦੱਸੂੰ ਵੀ ਭਾਈ ਇਹਨਾਂ ਨੇ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ। ਇੱਕ ਉਹ ਕਿਸਮ ਹੁੰਦੀ ਹੈ ਜਿਹੜੀ ਜਦੋਂ ਆਵਾਜ਼ ਚੁੱਕਦੀ ਹੈ ਤੇ ਪਾਰਟੀ ਦੇ ਸੀਨੀਅਰ ਨੇਤਾ ਉਹਨਾਂ ਨੂੰ ਪਲੋਸ ਕੇ ਕੋਈ ਨਾ ਕੋਈ ਮਲਾਈਦਾਰ ਮਹਿਕਮਾ ਦੇ ਦਿੰਦੇ ਆ, ਜਾਂ ਕਹਿੰਦੇ ਵੀ ਭਾਈ ਤੂੰ ਚੁੱਪ ਰਹਿਣਾ, ਤੇਰੇ ਕੰਮ ਹਲਕੇ ਦੇ ਵਿੱਚ ਪਹਿਲ ਦੇ ਆਧਾਰ ਦੇ ਉੱਤੇ ਹੋਣਗੇ, ਤੇਰੀ ਬੱਲੇ ਬੱਲੇ ਹੋਊਗੀ। ਪਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ, ਉਹ ਇਹਨਾਂ ਸਾਰੀਆਂ ਕਿਸਮਾਂ ਦੇ ਵਿੱਚੋਂ ਉਸ ਕਿਸਮ ਵਾਲੇ ਬੰਦੇ ਆ ਜਿਨ੍ਹਾਂ ਨੇ ਕਿ ਆਪਣੀ ਪਾਰਟੀ ਦੀਆਂ ਗਲਤ ਨੀਤੀਆਂ ਦੇ ਖਿਲਾਫ ਸਮੇਂ-ਸਮੇਂ ਤੇ ਬੋਲਿਆ ਤੇ 2021 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹਨਾਂ ਗੱਲਾਂ ਦੇ ਕਰਕੇ ਹੀ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਹੁਣ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਪਾਰਟੀਆਂ ਆਪਦੇ ਫੈਸਲੇ ਬਦਲਦੀਆਂ ਵੀ ਰਹਿੰਦੀਆਂ। ਜਦੋਂ ਇਹ ਲੱਗਦਾ ਹੋਵੇ ਜੀ ਕਿ ਇਸ ਬੰਦੇ ਦੇ ਕਰਕੇ ਸਾਨੂੰ 1, 2 ਜਾਂ 3 ਸੀਟਾਂ ਦੇ ਉੱਤੇ ਨੁਕਸਾਨ ਹੋ ਸਕਦਾ, ਤੇ ਪਾਰਟੀਆਂ ਆਮ ਤੌਰ ਦੇ ਉੱਤੇ ਫੈਸਲਾ ਪਲਟਦੀਆਂ ਵੀ ਹੁੰਦੀਆਂ। ਪਰ ਕਿਉਂਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਸੱਤਾਧਾਰੀ ਧਿਰ ਦੇ ਵਿੱਚ ਬੋਲਣ ਵਾਲੇ ਇੱਕ ਦੋ ਬੰਦੇ ਹੀ ਆ, ਇਸ ਕਰਕੇ ਅੱਜ ਇਹਨਾਂ ਦੇ ਨਾਲ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਹਮਦਰਦੀ ਵੀ ਜੁੜੀ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤੁਸੀਂ ਪਿਛੋਕੜ ਦੇ ਵੱਲ ਝਾਤ ਮਾਰ ਕੇ ਦੇਖੋ, ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਬਣ ਗਏ ਅੰਮ੍ਰਿਤਸਰ ਨਾਰਥ ਤੋਂ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਕਿਹੜੀ ਪੋਸਟ ਪਾਈ ਸੀ? ਉਹਨਾਂ ਨੇ ਦੋ ਸੀਨੀਅਰ ਅਧਿਕਾਰੀਆਂ ਦੀ ਨਿਯੁਕਤੀ ਦੇ ਉੱਤੇ ਪੋਸਟ ਪਾਈ ਸੀ। ਇਹ ਗੱਲ ਕਹੀ ਸੀ ਕਿ ਇਹ ਗਲਤ ਕੀਤਾ ਗਿਆ। ਹਾਲਾਂਕਿ ਬਾਅਦ ਦੇ ਵਿੱਚ ਪੋਸਟ ਐਡਿਟ ਵੀ ਹੋ ਗਈ ਸੀ। ਤੁਹਾਨੂੰ ਚੇਤੇ ਹੋਣਾ ਜਦੋਂ ਜਲੰਧਰ ਦੇ ਵਿੱਚ ਆਪਾਂ ਜਾਣਦੇ ਕਿ ਜ਼ਿਮਨੀ ਚੋਣ ਹੋਈ ਸੀ, ਜਦੋਂ ਸ਼ੀਤਲ ਅੰਗੁਰਾਲ ਹੋਰੀਂ ਤੇ ਸੁਸ਼ੀਲ ਰਿੰਕੂ ਉਹ ਦੋਵੇਂ ਜਾਣੇ ਬੀਜੇਪੀ ਦੇ ਵਿੱਚ ਗਏ ਸੀ, ਉਦੋਂ ਵੀ ਕੁੰਵਰ ਵਿਜੇ ਪ੍ਰਤਾਪ ਨੇ ਸੋਸ਼ਲ ਮੀਡੀਆ ਤੇ ਲਿਖਿਆ ਸੀ ਕਿ ਕਿਆ ਸੇ ਕਿਆ ਹੋ ਗਿਆ ਦੇਖਤੇ ਦੇਖਤੇ। ਤੁਹਾਨੂੰ ਚੇਤੇ ਹੋਣਾ ਕਿ ਉਹਨਾਂ ਨੇ ਆਪਣੀ ਪਾਰਟੀ ਦੀਆਂ ਵੱਖ-ਵੱਖ ਨੀਤੀਆਂ ਦੇ ਖਿਲਾਫ ਬੋਲਿਆ ਤੇ ਸੱਤਾਧਾਰੀ ਧਿਰ ਦੇ ਖਿਲਾਫ, ਯਾਨੀ ਕਿ ਆਪਣੀ ਹੀ ਪਾਰਟੀ ਦੇ ਖਿਲਾਫ ਇਹ ਵੀ ਗੱਲ ਕਹੀ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ, ਬਹਿਬਲ ਕਲਾਂ ਗੋਲੀਕਾਂਡ ਦੇ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਹੋਣ ਦੇ ਨਾਤੇ, ਕਿਉਂਕਿ ਮੈਂ ਵੀ ਪਟਨਾ ਸਾਹਿਬ ਦੇ ਵੱਲੋਂ ਆ, ਬਿਹਾਰ ਦੇ ਵੱਲੋਂ ਆ, ਇਸ ਕਰਕੇ ਮੈਂ ਤਾਂ ਗਲਤ ਨੂੰ ਗਲਤ ਕਹੂੰ ਤੇ ਸਹੀ ਨੂੰ ਸਹੀ ਕਹੂੰ। ਇਹ ਗੱਲਾਂ ਮਨ ਦੇ ਵਿੱਚ ਬੜੀ ਵਾਰ ਆਈਆਂ ਕਿ ਕੁੰਵਰ ਵਿਜੇ ਪ੍ਰਤਾਪ ਦੇ ਉੱਤੇ ਕਾਰਵਾਈ ਹੋ ਸਕਦੀ ਹੈ, ਜਿਹੜੀ ਕਿ ਹੁਣ ਹੋ ਗਈ। ਹੁਣ ਬਹਾਨਾ ਕਿਹੜਾ ਬਣਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਪਰਚਾ ਦਰਜ ਹੋਇਆ। ਪਰ ਜਿਸ ਦਿਨ ਗ੍ਰਿਫਤਾਰੀ ਹੋਈ ਆ, ਉਸ ਦਿਨ ਸੋਸ਼ਲ ਮੀਡੀਆ ਦੇ ਉੱਤੇ ਲੰਮੀ ਚੌੜੀ ਪੋਸਟ ਪਈ ਸੀ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ।
ਇਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ 2022 ਦੇ ਵਿੱਚ, ਉਸ ਵੇਲੇ ਸਰਕਾਰ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਆਪਣੇ ਸਬੂਤ ਨਹੀਂ ਪੇਸ਼ ਕੀਤੇ ਗਏ ਤੇ ਉਹਨੂੰ ਜ਼ਮਾਨਤ ਮਿਲ ਗਈ ਤੇ ਕਈ ਤਰ੍ਹਾਂ ਦੀਆਂ ਹੋਰ ਵਿਚਲੀਆਂ ਕਮੀਆਂ ਦੀ ਗੱਲ ਕੀਤੀ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਮੈਂ ਬਿਕਰਮ ਮਜੀਠੀਆ ਜਾਂ ਅਕਾਲੀ ਦਲ ਦੇ ਪੱਖ ਦੇ ਵਿੱਚ ਨਹੀਂ ਆ, ਸਿਧਾਂਤਕ ਤੌਰ ਦੇ ਉੱਤੇ ਨਿਯਮਾਂ ਦੇ ਮੁਤਾਬਕ ਮੈਂ ਉਹਨਾਂ ਦੇ ਖਿਲਾਫ ਸਾਂ ਤੇ ਖਿਲਾਫ ਹਾਂ, ਪਰ ਵਿਜੀਲੈਂਸ ਦੀ ਕਾਰਵਾਈ ਗਲਤ ਹੈ, ਵਿਜੀਲੈਂਸ ਦੇ ਵੱਲੋਂ ਗਲਤ ਤਰੀਕਾ ਚੁਣਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਔਰਤਾਂ ਦੀ, ਬਹੂ ਬੇਟੀਆਂ ਦੀ ਇੱਜ਼ਤ ਹੋਣੀ ਚਾਹੀਦੀ ਹੈ ਤੇ ਪੁਲਿਸ ਤੇ ਏਜੰਸੀਆਂ ਦੀ ਦੁਰਵਰਤੋਂ ਦੇ ਕਿੱਸੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਬਹੁਤ ਸਾਰੇ ਸਾਹਮਣੇ ਆਏ ਆ ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ, ਜਿਹਦੇ ਪਰਿਵਾਰ ਨਾਲ ਜਿਹੜਾ ਕੀਤਾ ਗਿਆ, ਇਹ ਗਲਤ ਆ ਵੀ ਤੜਕੇ ਤੜਕੇ ਕਿਸੇ ਦੇ ਘਰ ਦੇ ਵਿੱਚ ਰੇਡ ਮਾਰਨੀ ਜਾ ਕੇ। ਪਰ ਹਾਂ, ਮੇਰੇ ਸਿਧਾਂਤਕ ਤੌਰ ਦੇ ਉੱਤੇ ਮਤਭੇਦ ਅਕਾਲੀ ਦਲ ਦੇ ਨਾਲ ਹੈਗੇ, ਬਿਕਰਮ ਸਿੰਘ ਮਜੀਠੀਆ ਨਾਲ ਹੈਗੇ ਆ। ਇਸ ਗੱਲ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਇਹ ਲੱਗਾ, ਸੱਤਾਧਾਰੀ ਧਿਰ ਨੂੰ ਇਹ ਲੱਗਾ ਜੀ ਕਿ ਸਾਡੇ ਇੱਕ ਵਿਧਾਇਕ ਦੇ ਬਿਹਾਫ ਦੇ ਉੱਤੇ, ਸਾਡੇ ਇੱਕ ਵਿਧਾਇਕ ਦਾ ਨਾਂ ਲੈ ਕੇ ਵਿਰੋਧੀ ਪਾਰਟੀਆਂ ਮਜ਼ਬੂਤ ਹੁੰਦੀਆਂ, ਕਿ ਹੁਣ ਤਾਂ ਆਮ ਆਦਮੀ ਪਾਰਟੀ ਵਿੱਚ ਵੀ ਬਗਾਵਤ ਚੱਲ ਪਈ ਆ। ਇਸ ਗੱਲ ਨੂੰ ਆਧਾਰ ਬਣਾਇਆ ਗਿਆ, ਇਸੇ ਕਰਕੇ 5 ਸਾਲ ਦੇ ਲਈ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਇਹ ਗੱਲ ਕਹੀ ਗਈ ਆ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ। ਚਲੋ ਇਹ ਹੁਣ ਸਮਾਂ ਦੱਸੂਗਾ ਵੀ ਬਣਦਾ ਕੀ ਆ, ਇਹ ਸਮਾਂ ਦੱਸੂਗਾ ਕਿ ਆਉਂਦੇ ਸਮੇਂ ਦੇ ਵਿੱਚ ਹੁੰਦਾ ਕੀ ਆ, ਪਰ ਇਹ ਕੋਈ ਨਵੀਂ ਗੱਲ ਨਹੀਂ ਆ। ਰਾਜਨੀਤੀ ਦੇ ਵਿੱਚ ਬਹੁਤ ਕੁਝ ਹੋਇਆ ਤੇ ਕੁੰਵਰ ਵਿਜੇ ਪ੍ਰਤਾਪ ਨੇ ਲੰਘੇ ਕੱਲ ਪਾਰਟੀ ਦੇ ਵਿੱਚੋਂ ਕੱਢੇ ਜਾਣ ਤੋਂ ਬਾਅਦ ਟਵਿੱਟਰ ਦੇ ਉੱਤੇ, ਜਿਹਨੂੰ ਹੁਣ ਆਪਾਂ ਐਕਸ ਕਹਿੰਦੇ ਆ, ਉਹਦੇ ਉੱਤੇ ਕੁਝ ਲਿਖ ਕੇ ਪਾਇਆ। ਉਹਦੇ ਵਿੱਚ ਇਹ ਗੱਲ ਕਹੀ ਆ ਕਿ ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਇਹਦਾ ਅਰਥ ਕੀ ਆ ਵੀ ਤੁਸੀਂ ਮਰਨ ਦੀ ਗੱਲ ਕਰਦੇ ਹੋ ਪਰ ਇਹ ਆਨੰਦ ਦੀ ਅਵਸਥਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਮੈਨੂੰ ਇਸ ਗੱਲ ਦਾ ਕੋਈ ਮਤਲਬ ਉਦਾਹਰਨ ਇਹ ਆ ਵੀ ਭਾਈ ਮੈਨੂੰ ਫਿਕਰ ਨਹੀਂ ਇਸ ਗੱਲ ਦਾ ਕਿ ਮੇਰੇ ਨਾਲ ਕੀ ਹੋਇਆ, ਪਰ ਮੈਂ ਲੋਕ ਪੱਖੀ ਸੋਚਣਾ, ਮੈਂ ਆਪਦੀ ਸਿਆਸੀ ਮੌਤ ਦੇ ਬਾਰੇ ਨਹੀਂ ਸੋਚਦਾ, ਮੈਂ ਲੋਕਾਂ ਦੇ ਵਿੱਚ ਵਿਚਰਨ ਦੀ ਚਾਹਨਾ ਰੱਖਦਾ ਤੇ ਲੋਕਾਂ ਨੇ ਮੈਨੂੰ ਇਸ ਤਰੀਕੇ ਨਾਲ ਜਿਹੜਾ ਮੌਕਾ ਦਿੱਤਾ ਉਹਦਾ ਸਾਰਾਂਸ਼ ਇਹ ਆ ਵੀ ਭਾਈ ਮੈਂ ਇਸ ਤਰੀਕੇ ਨਾਲ ਵਿਚਰਨਾ ਚਾਹੁੰਦਾ। ਹੁਣ ਸਮਾਂ ਦੱਸੂਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਸਿਆਸੀ ਭਵਿੱਖ ਬਣਦਾ ਕੀ ਆ। ਪਰ ਮੈਂ ਇਸ ਗੱਲ ਨੂੰ ਵੀ ਚੰਗੀ ਤਰ੍ਹਾਂ ਜਾਣਦਾ, ਪੰਜਾਬ ਦੇ 80% ਤੋਂ ਵੱਧ ਲੋਕ ਆ ਜਿਹੜੇ ਉਹ ਇਹ ਗੱਲ ਕਹਿੰਦੇ ਹੁੰਦੇ ਆ ਕੁੰਵਰ ਵਿਜੇ ਪ੍ਰਤਾਪ ਨੇ ਜਾਂ ਫਲਾਣੇ ਨੇਤਾ ਨੇ ਸਿਰਾ ਲਾਤਾ, ਵੱਟ ਕੱਢਤੇ, ਇਹ ਹੀ ਸੱਚਾ ਹੈ, ਫਲਾਣਾ ਹੈ, ਢਿੰਗੜਾ ਹੈ। ਪਰ ਪੰਜਾਬ ਦੇ ਲੋਕ ਚੇਤੇ ਮਹੀਨਾ ਕੁ ਵੀ ਨਹੀਂ ਰੱਖਦੇ ਹੁੰਦੇ। ਕੀ ਤੁਹਾਨੂੰ ਇਹ ਗੱਲ ਚੇਤੇ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਸੇ ਵੇਲੇ ਕਿਡਨੀ ਰੈਕਟ ਦਾ ਪਰਦਾਫਾਸ਼ ਵੀ ਕੀਤਾ ਸੀ? ਉਦੋਂ ਜਲੰਧਰ ਦੇ ਵੀ, ਉਦੋਂ ਅੰਮ੍ਰਿਤਸਰ ਦੇ ਵੀ ਬਹੁਤ ਸਾਰੇ ਸੀਨੀਅਰ ਸਿਹਤ ਵਿਭਾਗ ਦੇ ਅਧਿਕਾਰੀ ਤੇ ਡਾਕਟਰ ਕਾਨੂੰਨੀ ਸ਼ਿਕੰਜੇ ਦੇ ਵਿੱਚ ਫਸੇ ਸੀ। ਉਦੋਂ ਬਹਿ ਜਾ ਬਹਿ ਜਾ ਇਸ ਗੱਲ ਕਰਕੇ ਕੁੰਵਰ ਵਿਜੇ ਪ੍ਰਤਾਪ ਦੀ ਹੋਈ ਕਿ ਇਹ ਬੰਦਾ ਹਿੱਕ ਠੋਕ ਕੇ ਗੱਲ ਕਰਨ ਵਾਲਾ। ਪਰ ਅੱਜ ਪੰਜਾਬੀਆਂ ਦੇ ਕਿੰਨੇ ਕੁ ਹਿੱਸੇ ਨੂੰ ਚੇਤੇ ਆ? ਜਿਹੜੇ ਪੰਜਾਬੀ 80% ਅੱਜ ਇਹ ਗੱਲ ਕਹਿੰਦੇ ਵੀ ਕੁੰਵਰ ਵਿਜੇ ਪ੍ਰਤਾਪ ਨਾਲ ਧੱਕਾ ਹੋਇਆ, ਸੱਚ ਬੋਲਣ ਵਾਲੇ ਬੰਦੇ ਦੀ ਜਿੱਤ ਹੋਊਗੀ, ਫਲਾਂ ਹੋਊ, ਢਿੰਗ ਹੋਊਗਾ, ਉਹਨਾਂ ਨੇ ਮੈਦਾਨ ਦੇ ਵਿੱਚੋਂ ਫੇਰ ਖਿਸਕ ਜਾਣਾ। ਕੱਲ ਨੂੰ ਕੋਈ ਹੋਰ ਹਵਾ ਚੱਲੀ, ਆਪਾਂ ਉਧਰਲੇ ਪਾਸੇ ਨੂੰ ਤੁਰ ਪੈਣਾ।
ਕੁੰਵਰ ਵਿਜੇ ਪ੍ਰਤਾਪ ਨੇ, ਆਪਾਂ ਜਾਣਦੇ ਕਿ ਬਤੌਰ ਆਈਜੀ ਉਹਨੇ ਆਪਦੀ ਨੌਕਰੀ ਛੱਡਤੀ ਸੀ, ਉਹਨੇ ਸੇਵਾ ਮੁਕਤੀ ਲੈ ਲਈ ਸੀ ਵੇਲੇ ਤੋਂ ਪਹਿਲਾਂ। ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕੀਤਾ ਸੀ ਤੇ ਜਦੋਂ ਸ਼ਾਮਲ ਕੀਤਾ ਸੀ ਉਦੋਂ ਮੇਜ਼ ਦੇ ਉੱਤੇ ਉਹ ਪੁਲੰਦਾ ਪਿਆ ਸੀ, ਉਹ ਰਿਪੋਰਟ ਪਈ ਸੀ ਜਿਹੜੀ ਕਿ ਐਸਆਈਟੀ ਦਾ ਮੁਖੀ ਹੁੰਦਿਆਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਟੀਮ ਦੇ ਵੱਲੋਂ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਗੱਲ ਕਹੀ ਗਈ ਸੀ ਕਿ ਆਹ ਆਹ ਲੋਕ ਕਸੂਰਵਾਰ ਆ, ਆਹ ਲੋਕਾਂ ਨੇ ਐਂ ਕੀਤਾ, ਆਹ ਗੋਲੀ ਕਾਂਡ ਦੇ ਵਿੱਚ ਆਹ ਕੁਝ ਹੋਇਆ, ਕੋਟਕਪੂਰਾ ਕਾਂਡ 'ਚ ਆਹ ਕੁਝ ਹੋਇਆ। ਗੱਲ ਤਾਂ ਇਹ ਆ ਕਿ ਉਸ ਵੇਲੇ ਜੋ ਕੁਝ ਹੋਇਆ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਜੋ ਸੁਪਨੇ ਦਿਖਾਏ ਗਏ, ਉਹ ਸੁਪਨੇ ਧੜਕਾ ਦਿੱਤੇ ਗਏ, ਉਹ ਸੁਪਨੇ ਮਿਟਾ ਦਿੱਤੇ ਗਏ, ਜਿਹਦੇ ਕਰਕੇ ਉਹਦੇ ਮਨ ਦੇ ਵਿੱਚ ਵੀ ਹਰਖ ਆ। ਹੁਣ ਕਈ ਬੰਦੇ ਇਹ ਗੱਲ ਕਹਿੰਦੇ ਆ ਵੀ ਕੁੰਵਰ ਵਿਜੇ ਪ੍ਰਤਾਪ ਨੂੰ ਆਪਣੇ ਗਿਲੇ ਸ਼ਿਕਵੇ ਪਾਰਟੀ ਦੇ ਮੰਚ ਤੇ ਰੱਖਣੇ ਚਾਹੀਦੇ ਸੀ। ਪਾਰਟੀ ਦੇ ਮੰਚ ਤੇ ਬਿਲਕੁਲ ਰੱਖਣੇ ਚਾਹੀਦੇ ਸੀ, ਪਰ ਕੀ ਪਤਾ ਉਹਦੀ ਕੋਈ ਪੇਸ਼ ਹੀ ਨਾ ਚੱਲਦੀ ਹੋਵੇ। ਇਹ ਵੀ ਹੋ ਸਕਦਾ ਵੀ ਭਾਈ ਉਹਦੇ ਮਨ ਦੇ ਵਿੱਚ ਹਰਖ ਇਸ ਕਦਰ ਹੋਵੇ ਵੀ ਤੁਸੀਂ ਮੈਨੂੰ ਲੈ ਕੇ ਪਾਰਟੀ ਦੇ ਵਿੱਚ ਜਦੋਂ ਆਏ ਆ ਉਦੋਂ ਇਹ ਗੱਲ ਕਹੀ ਕਿ ਭਾਈ ਜਿਵੇਂ ਹੁਣ ਤੇਰੇ ਕੋਲੇ ਰਿਪੋਰਟ ਆ, ਤੁਹਾਡੀ ਰਿਪੋਰਟ ਪਿਛਲੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤੀ, ਆਪਾਂ ਇੱਕ ਹਫ਼ਤੇ ਦੇ ਵਿੱਚ ਸਾਰਾ ਕੁਝ ਕਰਕੇ ਦਿਖਾ ਦੇਣਾ ਸਹੀ, ਤੇ ਭਾਈ ਤੁਸੀਂ ਬਹਿ ਜਾ ਬਹਿ ਜਾ ਕਰਾ ਦੋਗੇ ਤੇ ਇਹ ਹੁਣ ਸਾਡੀ ਪਾਰਟੀ 'ਚ ਆ ਗਏ ਆ। ਉਹਦਾ ਦਿਲ ਉਦੋਂ ਦਾ ਟੁੱਟਿਆ ਹੋਇਆ ਜਿਹੜਾ ਕਿ ਅੱਜ ਤੱਕ ਆ। ਜੇ ਉਹ ਉਸ ਵੇਲੇ ਜਦੋਂ ਕਿਡਨੀ ਰੈਕਟ ਦਾ ਮਸਲਾ ਸਾਹਮਣੇ ਆਇਆ ਸੀ, ਜੇ ਉਸ ਵੇਲੇ ਬੰਦਾ ਬੇਬਾਕੀ ਨਾਲ ਗੱਲ ਕਰ ਸਕਦਾ, ਬੰਦਾ ਅੱਜ ਵੀ ਬੇਬਾਕੀ ਨਾਲ ਗੱਲ ਕਰਦਾ। ਆਮ ਆਦਮੀ ਪਾਰਟੀ ਦਾ ਕੀ ਸਿਆਸੀ ਭਵਿੱਖ ਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਆ, ਪਰ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ ਸਿਆਸਤ ਦੇ ਵਿੱਚ ਬਹੁਤ ਘੱਟ ਫਿੱਟ ਹੁੰਦੇ ਆ। ਪੰਜਾਬੀ ਬੱਲੇ ਬੱਲੇ ਜੇ ਤੱਕ ਕਰਾਉਂਦੇ ਹੁੰਦੇ, ਸਿਰਾ ਲਾਤਾ, ਕਮਾਲ ਕਰਤੀ, ਅੱਤ ਕਰਤੀ, ਪਰ ਸਿਆਸਤ ਦੇ ਵਿੱਚ ਕਿੰਨੇ ਕੁ ਫਿੱਟ ਹੋਏ? ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਮੁੱਦੇ ਚੁੱਕਣ ਵਾਲੇ ਲੋਕ ਆ, ਉਹ ਪੰਜਾਬ ਦੇ ਲੋਕਾਂ ਨੇ ਫੇਸਬੁੱਕ ਦੇ ਉੱਤੇ ਬੱਲੇ ਬੱਲੇ ਕਰਾਈ ਆ, ਵੋਟਾਂ ਦੇ ਮਾਮਲੇ 'ਚ ਕਈ ਵਾਰੀ ਥੱਲੇ ਥੱਲੇ ਵੀ ਹੋਈ ਆ। ਪੰਜਾਬ ਦੇ ਲੋਕ ਕੀ 1.75 ਸਾਲ ਬਾਅਦ ਜਿਹੜੀਆਂ ਵੋਟਾਂ ਪੈਣੀਆਂ, ਕੀ ਜੇਕਰ ਉਦੋਂ ਕੁੰਵਰ ਵਿਜੇ ਪ੍ਰਤਾਪ ਵੋਟਾਂ ਦੇ ਵਿੱਚ ਖੜੇ, ਆਜ਼ਾਦ ਖੜੇ ਜਾਂ ਕਿਸੇ ਪਾਰਟੀ ਵੱਲੋਂ ਖੜੇ, ਇੱਕ ਵਿਅਕਤੀ ਵਿਸ਼ੇਸ਼ ਬਹੁਤ ਚੰਗਾ ਤੇ ਬੇਬਾਕ ਬੁਲਾਰਾ ਤੇ ਸਮੇਂ ਦੀਆਂ ਸਰਕਾਰਾਂ ਦੇ ਉੱਤੇ ਚੋਟ ਮਾਰਦਾ, ਆਪਾਂ ਇਸ ਗੱਲ ਕਰਕੇ ਉਹਨਾਂ ਨੂੰ ਵੋਟਾਂ ਪਾਵਾਂਗੇ? ਕੋਈ ਪਤਾ ਨਹੀਂ, ਪੰਜਾਬੀਆਂ ਦਾ ਭਰੋਸਾ ਕੋਈ ਨਹੀਂਗਾ। ਪੰਜਾਬੀਆਂ ਨੇ ਆਪਦੀ ਬੇਭਰੋਸਗੀ ਆ ਬਣਾ ਲਈ ਆ, ਭਰੋਸਾ ਗਵਾ ਲਿਆ, ਕਿਉਂਕਿ ਇਸੇ ਕਰਕੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਬੋਲਣ ਵਾਲਿਆਂ ਦੀ ਗਿਣਤੀ ਘਟ ਰਹੀ ਆ, ਕਿਉਂਕਿ ਆਪਾਂ ਬੱਲੇ ਬੱਲੇ ਕਰ ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ ਕਹੀ ਜਾਂਦੇ ਹੁੰਦੇ ਆ, ਤੇ ਬਾਅਦ ਦੇ ਵਿੱਚ ਜਦੋਂ ਫੱਟੇ ਚੱਕਣ ਦੀ ਗੱਲ ਆਉਂਦੀ ਬੰਦਾ ਇਕੱਲਾ ਰਹਿ ਜਾਂਦਾ ਜਾਂ 20 ਬੰਦੇ ਰਹਿ ਜਾਂਦੇ ਮੈਦਾਨ ਦੇ ਵਿੱਚ, ਸਾਰੇ ਭੱਜ ਜਾਂਦੇ ਆ। ਫੇਸਬੁੱਕ ਦੇ ਉੱਤੇ ਕ੍ਰਾਂਤੀ ਲਿਆਉਣ ਦੇ ਵਿੱਚ ਆਪਾਂ ਮੋਹਰੀ ਆ, ਇੰਸਟਾਗ੍ਰਾਮ ਦੇ ਉੱਤੇ ਆਪਾਂ ਹਨੇਰੀ ਲਿਆਉਣ ਦੇ ਵਿੱਚ ਮੋਹਰੀ ਆ, ਪਰ ਅੱਜ ਕੱਲ੍ਹ ਜ਼ਮੀਨੀ ਹਕੀਕਤ ਧਰਤੀ ਦੇ ਉੱਤੇ ਖੜ ਕੇ ਗਲਤ ਨੂੰ ਗਲਤ ਕਹਿਣ ਵਾਲੇ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੇ ਲੋਕਾਂ ਦੀ ਘਟ ਗਈ ਗਿਣਤੀ। ਮੇਰਾ ਖਿਆਲ ਤਾਂ ਮੁੱਕਦੀ ਜਾਂਦੀ, ਵਿਰਲੇ ਟਾਵੇਂ ਲੋਕ ਰਹਿ ਗਏ ਆ। ਉਹਨਾਂ ਦੇ ਉੱਤੇ ਦੋਸ਼ ਦਾਸ਼ ਲੱਗ ਜਾਂਦੇ ਆ, ਗੱਦਾਰ ਹੈ, ਅੰਦਰੋਂ ਵਿਕਿਆ ਹੈ, ਫਲਾਣਾ ਹੈ, ਢਿੰਗੜਾ ਹੈ, ਘਰੇ ਬੈਠੇ ਤਾਂ ਸਰਟੀਫਿਕੇਟ ਜਾਰੀ ਹੁੰਦੇ ਆ। ਸੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲ ਲਈ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਪਾਰਟੀ ਨੇ ਸ਼ਾਮਲ ਵਾਪਸ ਕਰ ਲੈਣਾ ਜਾਂ ਨਹੀਂ ਕਰ ਲੈਣਾ ਮੈਨੂੰ ਨਹੀਂ ਪਤਾ, ਪਰ 5 ਸਾਲ ਬਾਅਦ ਆਮ ਆਦਮੀ ਪਾਰਟੀ ਦਾ ਕੀ ਭਵਿੱਖ ਹੋਊਗਾ, ਹੁਣ ਸਵਾਲ ਇਹ ਵੀ ਆ। ਕੀ 2027 ਦੇ ਵਿੱਚ ਅੱਜ ਦੀਆਂ ਸਥਿਤੀਆਂ ਦੇ ਚੱਲਦਿਆਂ ਤੇ ਆਮ ਆਦਮੀ ਪਾਰਟੀ ਦੇ ਬੱਲੇ ਬੱਲੇ ਹੋਊਗੀ? ਸਵਾਲ ਲੋਕਾਂ ਦੇ ਮਨਾਂ ਵਿੱਚ ਇਹ ਵੀ ਆ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਆਸਾਂ ਸਨ, ਕੀ ਉਹ ਤੁਹਾਡੀ ਕਸਵੱਟੀ ਦੇ ਉੱਤੇ ਖਰੀ ਉਤਰੀ ਹੈ? ਸਵਾਲ ਇੱਕ ਇਹ ਵੀ ਆ।
ਕੁੰਵਰ ਵਿਜੇ ਪ੍ਰਤਾਪ ਨੇ ਜੇਕਰ ਕੋਈ ਹੇਰਾਫੇਰੀ ਕੀਤੀ ਆ, ਜੇਕਰ ਉਹਨੇ 2 ਨੰਬਰ ਦਾ ਉਹ ਕੰਮ ਕੀਤਾ, ਉਹ ਨਸ਼ਰ ਕਰਨਾ ਚਾਹੀਦਾ, ਉਹ ਨੰਗਾ ਕਰਨਾ ਚਾਹੀਦਾ। ਪਰ ਕੁੰਵਰ ਵਿਜੇ ਪ੍ਰਤਾਪ ਨੂੰ ਪੰਜਾਬੀ ਇਸ ਕਰਕੇ ਜਾਣਦੇ ਆ ਕਿ ਭਾਈ ਉਸ ਬੰਦੇ ਨੇ ਸਮੇਂ-ਸਮੇਂ ਦੇ ਉੱਤੇ ਉਹ ਗੱਲ ਕੀਤੀ ਜਿਹੜੀ ਕਿ ਉਹ ਹੋਰ ਪਾਰਟੀਆਂ ਦੀ ਸਰਕਾਰ ਦੇ ਮੌਕੇ ਵੀ ਕਰਦਾ ਸੀ। ਉਹਨੇ ਇਸ ਗੱਲ ਦੀ ਲਿਹਾਜ਼ ਨਹੀਂ ਕੀਤੀ ਵੀ ਸਰਕਾਰ ਵੀ ਸਾਡੇ ਵਾਲੀ ਆ। ਉਹਨੇ ਇਸ ਕਰਕੇ ਲਿਹਾਜ਼ ਨਹੀਂ ਕੀਤੀ ਕਿ ਸਾਡੇ ਵਾਲੀ ਵੀ ਉਵੇਂ ਕਰ ਰਹੀ ਜਿਵੇਂ ਕਿ ਪਹਿਲਾਂ ਵਾਲੇ ਹੋਇਆ। ਇਸ ਕਰਕੇ ਮੇਰੇ ਖਿਆਲ ਦੇ ਮੁਤਾਬਕ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਇਹ ਸਿਆਸੀ ਗੱਲ ਆਈ ਆ ਸਾਹਮਣੇ ਵੀ ਭਾਈ ਉਹਨੂੰ ਪਾਰਟੀ ਚੋਂ ਕੱਢਤਾ, ਇਹ ਹਫਤਾ ਖੰਡ, ਮਹੀਨਾ ਖੰਡ ਲੋਕਾਂ ਦੇ ਚੇਤੇ ਰਹਿਣੀ, ਲੋਕਾਂ ਨੇ ਵਿਸਾਰ ਦੇਣੀ ਆ। ਸਿਆਸਤ ਦੇ ਵਿੱਚ ਕੁਝ ਨਾ ਕੁਝ ਹੋਰ ਵਾਪਰ ਜਾਣਾ। ਤੁਸੀਂ ਦੇਖੋ ਵੀ ਭਾਈ ਮੋੜ ਕੈਸੇ ਆਉਂਦੇ ਆ। ਡਾਕਟਰ ਵਿਜੇ ਸਿੰਗਲਾ ਦੇ ਉੱਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਹੋਇਆ, ਹੁਣ ਉਹ ਕਲੀਨ ਚਿੱਟ ਦੇ ਵਿੱਚ ਆ। ਇਸ ਬੰਦੇ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਮੈਂ ਨਹੀਂ ਕਹਿੰਦਾ ਵੀ ਭਾਈ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਫਲਾਣੇ ਹਨ, ਉਹ ਸਹੀ ਹੈ, ਉਹ ਗਲਤ ਹੈ, ਪਰ ਗਲਤ ਨੂੰ ਗਲਤ ਕਹਿਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਘਟ ਗਈ ਆ। ਕਈ ਬੰਦੇ ਐਸੇ ਹੁੰਦੇ ਜਿਹੜੇ ਕਿ ਕਹਿਣਾ ਚਾਹੁੰਦੇ ਹੁੰਦੇ ਜੀ ਕਿ ਮੈਂ ਗੱਲ ਕਹਾਂ, ਪਰ ਉਹਨਾਂ ਦੇ ਵਿੱਚ ਹੌਸਲਾ ਨਹੀਂ ਹੁੰਦਾ। ਉਹ ਕਹਿੰਦੇ ਯਾਰ ਮੇਰੀ ਕੁਰਸੀ ਜਾਊ, ਮੇਰੇ ਉੱਤੇ ਕੋਈ ਦੋਸ਼ ਲੱਗ ਜੂ, ਮੈਨੂੰ ਚੱਕ ਕੇ ਲੈ ਜਾਣਗੇ, ਮੇਰਾ ਟੱਬਰ ਰੁਲ ਜੂ। ਪਰ ਇਸ ਬੰਦੇ ਨੇ ਪਰਵਾਹ ਨਹੀਂ ਕੀਤੀ। ਇਹ ਗੈਰ ਪੰਜਾਬੀ ਬੰਦਾ ਹੋ ਕੇ ਬਿਹਾਰ ਵੱਲ ਦਾ, ਉਹ ਪੰਜਾਬ ਦੇ ਵਿੱਚ ਮੁੱਦਿਆਂ ਦੀ ਗੱਲ ਕਰ ਰਿਹਾ। ਤੇ ਪੰਜਾਬੀ ਆ ਜਿਹੜੇ ਉਹ ਸਮਾਣਾ ਦੇ ਵਿੱਚ BSNL ਦੇ ਟਾਵਰ ਦੇ ਉੱਤੇ ਬੈਠਣ ਵਾਲੇ ਗੁਰਜੀਤ ਸਿੰਘ ਖਾਲਸਾ ਨੂੰ ਭੁੱਲ ਗਏ ਸੀ। ਇਹ ਤਾਂ ਚੰਗੀ ਗੱਲ ਆ, ਪੰਜਾਬ ਦੇ ਮੁੱਖ ਮੰਤਰੀ ਨੇ ਹੁਣ ਮੀਟਿੰਗ ਕਰਕੇ ਇਹ ਗੱਲ ਕਹੀ ਆ ਕਿ ਅਗਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਸੀਂ ਭਾਈ ਇਸ ਮਾਮਲੇ ਦੇ ਉੱਤੇ ਭਾਈ ਬਹੁਤ ਸਖਤ ਕਾਨੂੰਨ ਬਣਾਵਾਂਗੇ ਬੇਅਦਬੀਆਂ ਦੇ ਮਾਮਲੇ ਤੇ। ਇਹ ਦੇਖੋ ਜੀ, 250 ਤੋਂ ਉੱਤੇ ਦਿਨ ਹੋ ਗਿਆ ਤੇ ਫੇਰ ਪੰਜਾਬੀ ਉੱਥੇ ਥੋੜੇ ਜਿਹੇ ਇਕੱਠੇ ਹੋਏ। ਪੰਜਾਬੀ ਤਾਂ ਇਉਂ ਹੀ ਕਰਦੇ ਹੁੰਦੇ ਆ, ਪੰਜਾਬੀ ਕ੍ਰਾਂਤੀ ਲਿਆਉਂਦੇ ਸੋਸ਼ਲ ਮੀਡੀਆ ਤੇ। ਅੱਜ ਸੋਸ਼ਲ ਮੀਡੀਆ ਤੇ ਕ੍ਰਾਂਤੀ ਦੇ ਵਿੱਚ ਯੋਗਦਾਨ ਪੈ ਰਿਹਾ, ਕੁੰਵਰ ਦੇ ਨਾਲ ਹਾਂ, ਸਿਰਾ ਬੰਦਾ ਹੈ, ਅੱਤ ਬੰਦਾ ਹੈ, ਫਲਾਣਾ ਹੈ। ਕੋਈ ਪਤਾ ਨਹੀਂ ਪੰਜਾਬੀਆਂ ਦਾ ਕੱਲ ਨੂੰ ਕਹਿਣ ਜੀ ਖੱਚ ਬੰਦਾ ਹੈ, ਇਹ ਤਾਂ ਬੰਦਾ ਹੀ ਬਹੁਤ ਗਲਤ ਹੈ, ਇਹ ਤਾਂ ਫਲਾਣੇ ਤਰ੍ਹਾਂ ਦਾ ਬੰਦਾ ਹੈ, ਕੀ ਪਤਾ ਕਿਹਦੇ ਬਾਰੇ ਕੀ ਗੱਲਾਂ ਕਰ ਦੇਣ। ਸੋ ਮੇਰੀ ਬੇਨਤੀ ਹੈ ਜੀ ਕਿ ਦੇਖੋ, ਹਾਲੇ ਤੇਲ ਤੇ ਤੇਲ ਦੀ ਧਾਰ ਦੇਖੋ, ਪਰ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦਿਆਂ ਨੂੰ ਸਿਆਸੀ ਤੌਰ ਦੇ ਉੱਤੇ ਖਤਮ ਨਾ ਹੋਣ ਦੇਈਏ। ਜਾਂ ਕੋਈ ਵੀ ਸੱਚ ਬੋਲਦਾ, ਭਾਵੇਂ ਤੁਹਾਡੇ ਪਿੰਡ ਦਾ ਸਰਪੰਚ ਆ, ਭਾਵੇਂ ਪੱਤਰਕਾਰ ਆ, ਭਾਵੇਂ ਕੋਈ ਹੋਰ ਆ, ਜਿਹੜਾ ਬੰਦਾ ਸਹੀ ਬੋਲਦਾ ਨਾਲ ਖੜਨਾ ਚਾਹੀਦਾ। ਸਿਆਸੀ ਜਰਬਾਂ ਤਕਸੀਮਾਂ ਦੇ ਵਿੱਚ ਕਈ ਲੋਕ ਫੇਲ ਵੀ ਹੁੰਦੇ ਤੇ ਕਈ ਲੋਕ ਵਕਤੀ ਤੌਰ ਤੇ ਪਾਸ ਵੀ ਹੁੰਦੇ ਆ।